ਬੱਚਾ ਕੌਣ ਸੀ ਇਹਨਾਂ ਨਾਲ?
ਭਾਂਜਾ।
ਅੱਛਾ, ਭਾਂਜਾ ਸੀ ਇਹਨਾਂ ਦਾ।
ਕੀ ਨਾਮ ਸੀ?
ਤੇ ਕਿੱਥੋਂ ਆ ਰਹੇ ਸੀ ਜੀ ਇਹ?
ਇਹ ਪੁਤਲੀਘਰ ਚੌਂਕ ਚ।
ਨਹੀਂ, ਵੋਟ ਪਾਉਣ ਜਾ ਰਹੇ ਸੀ ਕਿੱਥੇ?
ਬਟਾਲਾ ਰੋਡ।
ਬਟਾਲਾ ਰੋਡ ਤੇ ਵੋਟ ਪਾਉਣ ਜਾ ਰਹੇ ਸੀ।
ਕਿਸ ਵਾਰਡ 'ਚ?
ਪਤਾ ਨਹੀਂ।
ਭਾਂਜੇ ਦਾ ਕੀ ਨਾਮ ਸੀ?
ਸਕਸ਼ਮ ਠੀਕ ਹੈ?
ਹਾਂਜੀ ਹਾਂਜੀ।
ਕਿੱਥੇ ਹੈ?
ਹਸਪੀਟਲ ਲੈ ਕੇ ਗਏ ਆ। ਬਿਲਕੁਲ ਠੀਕ ਹੈ।
ਤੁਹਾਡਾ ਕੀ ਨਾਮ ਹੈਗਾ ਜੀ?
ਪੁਲਿਸ ਵਾਲਿਆਂ ਨੂੰ ਪਤਾ ਹੋਏਗਾ।
ਤੁਹਾਡਾ ਕੀ ਨਾਮ ਹੈਗਾ ਜੀ?
ਅਮਿਤਾ।
ਦਿਨ ਦਿਹਾੜੇ ਅੰਮ੍ਰਿਤਸਰ ਦੇ ਕ੍ਰਿਸਟਲ ਚੌਂਕ ਦੇ ਵਿੱਚ ਭਿਆਨਕ ਐਕਸੀਡੈਂਟ ਹੋਇਆ ਤਾਂ ਤੇਜ਼ ਟਰੱਕ ਡਰਾਈਵਰ ਨੇ ਇੱਕ ਵਿਆਹੁਤਾ ਦੀ ਜਾਨ ਲੈ ਲਿੱਤੀ ਹੈ। ਤਾਂ ਇਸ ਵੇਲੇ ਅਸੀਂ ਤੁਹਾਨੂੰ ਕ੍ਰਿਸਟਲ ਚੌਂਕ ਦੀ ਤਸਵੀਰ ਸਾਂਝੀ ਕਰਦੇ ਪਏ ਹਾਂ, ਜਿੱਥੇ ਕਿ ਟਰੱਕ ਡਰਾਈਵਰ ਬਹੁਤ ਤੇਜ਼ ਸਪੀਡ ਤੇ ਇਸ ਰਾਸਤੇ ਦੇ ਰਾਹੀਂ ਆ ਰਿਹਾ ਸੀ। ਤਾਂ ਉਸ ਰਾਸਤੇ ਦੀ ਵੀ ਤਸਵੀਰ ਸਾਂਝੀ ਕਰਦੇ ਪਏ। ਤਾਂ ਇਸ ਰਾਸਤੇ ਤੇ ਜਦੋਂ ਟਰੱਕ ਬਹੁਤ ਜ਼ਿਆਦਾ ਤੇਜ਼ ਸਪੀਡ ਤੋਂ ਆਉਂਦਾ ਹੈ ਤਾਂ ਦੂਸਰੀ ਰੋਡ ਦੇ ਉੱਪਰੋਂ ਇੱਕ ਐਕਟਿਵਾ ਸਵਾਰ ਮਹਿਲਾ ਆਉਂਦੀ ਹੈ ਤਾਂ ਟਰੱਕ ਡਰਾਈਵਰ ਦੇ ਵੱਲੋਂ ਜਿਹੜੀ ਤੇਜ਼ ਸਪੀਡ ਦੇ ਨਾਲ ਜਿਹੜੀ ਟੱਕਰ ਮਾਰੀ ਜਾਂਦੀ ਹੈ, ਤਾਂ ਜਿਸ ਤੋਂ ਬਾਅਦ ਐਕਟਿਵਾ ਤੋਂ ਮਹਿਲਾ ਥੱਲੇ ਡਿੱਗ ਜਾਂਦੀ ਹੈ। ਤਾਂ ਥੱਲੇ ਡਿੱਗਣ ਕਾਰਨ ਉਸ ਦਾ ਜਿਹੜਾ ਸਿਰ ਆ ਉਹ ਟਰੱਕ ਦੇ ਪਿਛਲੇ ਟਾਇਰ ਦੇ ਹੇਠਾਂ ਆ ਜਾਂਦਾ, ਜਿਸ ਕਰਕੇ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤਾਂ ਹਾਂਜੀ ਭਾਈ, ਕੀ ਨਾਮ ਆਪਣਾ?
ਅਰਸ਼ਦੀਪ ਸਿੰਘ।
ਉਹ ਕਿੱਥੋਂ ਕੀ ਆ ਕ੍ਰਿਸਟਲ ਚੌਂਕ ਦੇ ਵਿੱਚ?
ਇੱਥੋਂ ਦੀ ਭਾਰੀ ਉਧਰੋਂ ਐਕਟਿਵਾ ਇੱਧਰੋਂ ਦੀ ਆਉਂਦੀ, ਪਰ ਜਿਹੜੇ ਟਰੱਕ ਆਉਣ ਡਿਆ ਵਾ, ਟਰੱਕ ਵਾਲੇ ਸਾਰੇ ਇੱਥੇ ਜਾਣੇ ਵੇਖਣੇ ਆ, ਮਾਰ ਕੇ ਟਰੱਕ ਸਾਈਡ ਵਾਲਾ ਇੱਥੋਂ ਤੱਕ ਧੁੰਦਾ ਲੈ ਕੇ ਆਇਆ। ਉਹ ਵਿਚਾਰੀ ਕੁੜੀ ਦਾ ਵੇਖੋ ਸਿਰ ਦਾ ਕੀ ਬਣ ਗਿਆ ਵਾ।
ਐਕਟਿਵਾ ਤੇ ਹੀ ਕੁੜੀ?
ਐਕਟਿਵਾ ਤੇ ਹੀ ਕੁੜੀ ਨਾਲ ਨਿਆਣਾ, ਨਿਆਣੇ ਦੇ ਉੱਤੋਂ ਦੀ ਟਾਇਰ ਲੰਘ ਗਿਆ, ਉਹ ਨਿਆਣੇ ਦਾ ਵੇਖੋ ਕੀ ਹਾਲਾਤ ਆ ਸਾਰੇ ਹੀ।
ਤਾਂ ਜੇਕਰ ਅਸੀਂ ਗੱਲ ਕਰੀਏ, ਟਰੱਕ ਵਾਲਾ ਪੁਲਿਸ ਵਾਲਿਆਂ ਤੇ ਫੜ ਲਿਆ ਗਿਆ?
ਹਾਂਜੀ, ਫੜ ਲਿਆ, ਥਾਣੇ ਲੈ ਗਏ ਆ ਨਾਲ ਹੀ ਉਹਨੂੰ।
ਅੱਛਾ ਜੀ।
ਟਰੱਕ ਵੀ ਲੈ ਗਏ ਆ ਥਾਣੇ ਤੇ ਬੰਦਾ ਵੀ ਲੈ ਗਏ ਨੇ।
ਤਾਂ ਬੱਚਾ ਠੀਕ ਹੈ ਜੀ?
ਬੱਚਾ ਉਹ ਸੀੜੀਆਂ ਤੇ ਬੈਠਾ ਆ ਤੇ ਉੱਤੋਂ ਦੀ ਟਾਇਰ ਲੰਘਿਆ ਆ ਸਾਰਾ ਹੀ। ਤੇ ਉਹ ਬੈਠਾ ਆ ਅਜੇ, ਪਰ ਗੱਲਬਾਤ ਕਰਨ ਨਹੀਂ ਡਿਆ ਵਿਚਾਰਾ ਕੋਈ।
ਜਿਹੜੀ ਵਿਆਹੁਤਾ ਕੁੜੀ ਦਿਖਾਈ ਦੇ ਰਹੀ ਹੈ, ਉਹਦੀ ਡੈਥ ਹੋ ਗਈ ਹੈ ਜੀ ਇਹਦੇ ਵਿੱਚ?
ਹੋ ਗਈ ਆ ਕੁੜੀ ਦੀ, ਮੌਕੇ ਤੇ ਹੋ ਗਈ ਜੀ ਡੈਥ, ਤੇ ਸਾਰਾ ਕੁਝ ਹੋ ਗਿਆ ਜੀ ਡੈਥ।
ਤਾਂ ਭਾਈ, ਵੇਖਿਆ ਤੁਸੀਂ ਮੌਕੇ ਤੇ ਕੀ?
ਉਹ ਮੌਕੇ ਤੇ ਕਾਫੀ ਜਾਣਿਆਂ ਨੇ ਵੇਖਿਆ, ਬਹੁਤ ਤੇਜ਼ ਆਇਆ ਟਰੱਕ ਉਧਰੋਂ। ਉਹਨੇ ਡਰਿੰਕ ਕੀਤੀ ਜਾਂ ਪਤਾ ਨਹੀਂ ਕੀ ਕੁਝ, ਉਹਨੇ ਕੋਈ ਬ੍ਰੇਕ ਹੀ ਨਹੀਂ ਲੱਗੀ। ਬ੍ਰੇਕ ਜਿੱਥੇ ਆਪਾਂ ਖੜੇ, ਇੱਥੇ ਆਣ ਕੇ ਬ੍ਰੇਕ ਲੱਗੀ ਉਹਦੀ। ਉਹ ਮਦਰ ਬੱਚੇ ਦੇ ਉੱਪਰ ਹੋ ਗਈ, ਬੱਚੇ ਦੇ ਉੱਪਰ ਹੋਈ, ਫਿਰ ਉਹਦਾ ਸੇਵ ਹੋਇਆ ਬੱਚੇ ਦਾ, ਲੈਗ ਬ੍ਰੇਕ ਹੋ ਗਈ ਉਹਦੀ।
ਇਹਨਾਂ ਵਾ ਵੀ ਬੱਚਾ ਬਚ ਗਿਆ ਵਾ।
ਉਹਨੇ ਬ੍ਰੇਕ ਹੀ ਨਹੀਂ ਮਾਰੀ, ਬ੍ਰੇਕ ਇੱਥੇ ਆਣ
ਬੱਚਾ ਬਚ ਗਿਆ ਵਾ, ਕੁੜੀ ਦਾ ਬਹੁਤ ਮਾੜਾ ਹਾਲ, ਬਹੁਤ ਧੁੰਦਾ ਲਿਆ ਉਹਨੂੰ ਟਰੱਕ ਨੇ।
ਲੱਗਦਾ ਨਹੀਂ ਕਿ ਜਿਹੜੀਆਂ ਇਹ ਸੜਕਾਂ, ਇਹਨਾਂ ਦੇ ਉੱਪਰ ਜਿਹੜੇ ਟਰੱਕ ਡਰਾਈਵਰ, ਇਹਨਾਂ ਨੂੰ ਟਰੱਕ ਹੌਲੀ ਚਲਾਉਣੇ ਚਾਹੀਦੇ ਨੇ?
ਬਿਲਕੁਲ, ਇਹਨਾਂ ਨੂੰ ਨਾ ਬਹੁਤ ਇਹਨਾਂ ਨੂੰ ਕੰਟਰੋਲ ਕਰਨਾ ਚਾਹੀਦਾ ਸਰਕਾਰ ਨੂੰ। ਵੇਖੋ ਜੀ, ਵੇਖੋ ਹੁਣ ਇੱਕ ਉਹ ਵਿਚਾਰੀ ਘਰੋਂ ਆਈ ਵੋਟ ਪਾਉਣ ਵਾਸਤੇ ਤੇ ਉਹਦੇ ਨਾਲ ਕੀ ਹਾਦਸਾ ਹੋ ਗਿਆ ਵਾ, ਠੀਕ ਹੈ। ਕੋਈ ਇੱਥੇ ਕੋਈ ਲਿਮਟ ਨਹੀਂ ਹੈਗੀ, ਕੋਈ ਟਰੱਕ ਵਾਲੇ ਨੂੰ ਪੁੱਛਦਾ ਨਹੀਂ ਗਾ, ਕਾਰ ਵਾਲੇ ਨੂੰ ਪੁੱਛਦਾ ਪਿਆ, ਕੋਈ ਟ੍ਰੈਫਿਕ ਵਾਲੀ ਕੋਈ ਸਿਸਟਮ ਨਹੀਂ ਸਹੀ ਇਹਨਾਂ ਦਾ ਹੈਗਾ ਤੇ ਬਹੁਤ ਬੁਰਾ ਹਾਲ ਹੈਗਾ ਵਾ। ਤੇ ਇਹਨਾਂ ਨੂੰ ਪ੍ਰਸ਼ਾਸਨ ਨੂੰ ਚਾਹੀਦਾ ਵਾ ਔਰ ਵਧੀਆ ਵਧੀਆ ਕੰਮ ਕਰਨ। ਇਹੋ ਜਿਹਾ ਜਿਹੜਾ ਨੁਕਸਾਨ ਹੋਇਆ ਵਾ, ਬਹੁਤ ਮਾੜਾ ਹੋਇਆ ਵਾ।
ਤਾਂ ਭਾਜੀ, ਆ ਕਿਹਨਾਂ ਦੀ ਫੋਟੋ ਆ ਜੀ ਜਿਹੜੀ ਵਾਲੀ?
ਇਹ ਵੋਟ ਦੀ ਉਹਨਾਂ ਦੀ, ਪਰ ਵੋਟ ਪਾ ਕੇ ਆਏ।
ਆਏ ਹੋਣੇ ਆ ਜਾਂ ਤੇ
ਇਹ ਜਿਨ੍ਹਾਂ ਦਾ ਐਕਸੀਡੈਂਟ ਹੋਇਆ।
ਇਹ ਤੇ ਸਿੰਦਰ ਚੌਧਰੀ ਹੈ ਯਾਰ।
ਉਹ ਨਹੀਂ ਨਹੀਂ, ਆ ਭਾਜੀ ਬਾੜ
ਇਹ ਸਿੰਦਰ ਚੌਧਰੀ ਦੀ ਵਾਰਡ ਹੈਗੀ ਆ।
ਅੱਛਾ, ਵਾਰਡ ਹੈਗੀ।
ਇਹ ਬੇਦੀ ਸਕੂਲ ਜਾਣਾ ਇਹਨਾਂ ਨੇ ਜਾਂ ਵੋਟ
ਖਿੱਚ ਲਈਏ ਫੋਟੋ।
ਆ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਤੁਹਾਨੂੰ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਕ੍ਰਿਸਟਲ ਚੌਂਕ ਦੀਆਂ, ਜਿੱਥੇ ਕਿ ਟਰੱਕ ਦੇ ਵੱਲੋਂ ਇੱਕ ਵਿਆਹੁਤਾ ਨੂੰ ਟਰੱਕ ਦੇ ਟਾਇਰ ਦੇ ਥੱਲੇ ਦੇ ਦਿੱਤਾ ਜਾਂਦਾ, ਜਿਸ ਕਾਰਨ ਉਸ ਦੀ ਮੌਤ ਹੋ ਚੁੱਕੀ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਰਾਹਗੀਰ ਇਸ ਰਾਸਤੇ ਤੋਂ ਲੰਘਦੇ ਪਏ ਨੇ ਤਾਂ ਉਹ ਰਾਸਤੇ ਦੇ ਵਿੱਚ ਖੜ ਜਾਂਦੇ ਨੇ। ਤਾਂ ਜੇਕਰ ਅਸੀਂ ਗੱਲ ਕਰੀਏ, ਇਸ ਚੌਂਕ ਦੇ ਵਿੱਚ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਨਾਕਾ ਵੀ ਲਗਾਇਆ ਗਿਆ। ਤਾਂ ਜਦੋਂ ਉਹਨਾਂ ਨੇ ਦੇਖਿਆ ਕਿ ਵਿਆਹੁਤਾ ਦੇ ਉੱਪਰੋਂ ਦੀ ਟਰੱਕ ਜਿਹੜਾ ਡਰਾਈਵਰ ਦੇ ਵੱਲੋਂ ਚੜ੍ਹਾ ਦਿੱਤਾ ਗਿਆ, ਤਾਂ ਉਸ ਦੇ ਵੱਲੋਂ ਮੌਕੇ ਤੇ ਹੀ ਜਿਹੜਾ ਟਰੱਕ ਡਰਾਈਵਰ ਨੂੰ ਤੇ ਨਾਲ ਟਰੱਕ ਜਿਹੜਾ ਵਾ ਉਹ ਕਾਬੂ ਕਰ ਲਿਆ ਜਾਂਦਾ। ਇਸ ਵੇਲੇ ਪੰਜਾਬ ਪੁਲਿਸ ਦੇ ਮੁਲਾਜ਼ਮ ਮੌਕੇ ਤੇ ਪਹੁੰਚੇ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਐਕਸੀਡੈਂਟ ਹੋਇਆ ਜੀ ਇੱਥੇ?
ਬੇਟੇ ਤੋਂ ਐਂਬੂਲੈਂਸ ਭੇਜ, ਐਂਬੂਲੈਂਸ ਜਲਦੀ ਭੇਜ ਤੂੰ ਆਪਣਾ ਗੱਡੀ, ਆਪਾਂ ਤੇ ਬੋਡੀ ਚੁਕਾ ਲਈ 2 ਮਿੰਟ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ, ਉਹਨਾਂ ਦੇ ਵੱਲੋਂ ਐਂਬੂਲੈਂਸ ਨੂੰ ਇਸ ਜਗ੍ਹਾ ਦੇ ਉੱਪਰ ਮੰਗਾਇਆ ਜਾ ਰਿਹਾ ਤਾਂ ਜੋ ਜਿਹੜੀ ਡੈੱਡ ਬੋਡੀ ਚੌਂਕ ਦੇ ਵਿੱਚ ਪਈ ਹੋਈ ਆ ਤਾਂ ਉਸ ਨੂੰ ਚੱਕ ਕੇ ਹਸਪੀਟਲ ਦੇ ਵਿੱਚ ਪਹੁੰਚਾਇਆ ਜਾਵੇ। ਤਾਂ ਫਿਲਹਾਲ ਇਸ ਮਹਿਲਾ ਦੀ ਜਿਹੜੀ ਮੌਤ ਉਹ ਹੋ ਚੁੱਕੀ ਹੈ, ਤਾਂ ਨਾਲ ਇਸ ਦੇ ਇੱਕ ਬੱਚਾ ਵੀ ਸੀ ਛੋਟਾ ਜਿਹਾ, ਜੋ ਕਿ ਜ਼ਖਮੀ ਹੋ ਚੁੱਕਾ। ਤਾਂ ਜੇਕਰ ਅਸੀਂ ਗੱਲ ਕਰੀਏ ਟਰੱਕ ਡਰਾਈਵਰ ਤੇ ਟਰੱਕ ਪੁਲਿਸ ਦੇ ਵੱਲੋਂ ਕਬਜ਼ੇ ਦੇ ਵਿੱਚ ਲੈ ਲਿਆ ਗਿਆ, ਤਾਂ ਥਾਣਾ ਸਿਵਲ ਲਾਈਨ ਲੈ ਗਏ ਨੇ। ਤਾਂ ਸਰ, ਕੀ ਹੈ ਜੀ ਇਹਨਾਂ ਨੂੰ?
ਇਹ ਜੀ ਟਰੱਕ ਸੀ ਸੀਮਿੰਟ ਵਾਲਾ ਢੋਲ, ਤੇ ਉਹਦੇ ਥੱਲੇ ਐਕਟਿਵਾ ਤੇ ਲੇਡੀ ਆ ਰਹੀ ਸੀ, ਨਾਲ ਉਹਨਾਂ ਦੇ ਬੱਚਾ ਸੀ, ਤੇ ਲੇਡੀ ਦੇ ਵਿਚਾਰੇ ਦੀ ਐਟ ਸਪੋਰਟ ਹੀ ਡੈਥ ਹੋ ਗਈ ਹੈਗੀ ਆ। ਬੱਚੇ ਨੂੰ ਅਮਨਦੀਪ ਹਸਪਤਾਲ ਵਾਸਤੇ ਦਾਖਲ ਕਰਵਾਤਾ ਆ।
ਸਰ, ਜੇਕਰ ਅਸੀਂ ਗੱਲ ਕਰੀਏ, ਪਤਾ ਲੱਗਾ ਮਹਿਲਾ ਕਿੱਥੋਂ ਦੀ ਰਹਿਣ ਵਾਲੀ ਹੈ ਜੀ?
ਉਹ ਹੀ ਉਹਨਾਂ ਦੀ ਗੱਡੀ ਤੋਂ ਉਹਨਾਂ ਦਾ ਐਡਰੈਸ ਕਢਾ ਕੇ ਦੇਖਦੇ ਆ ਜੀ ਕਿੱਥੋਂ ਦੇ ਹੈਗੇ ਨੇ, ਉਸ ਤੋਂ ਬਾਅਦ ਪਤਾ ਲੱਗੇਗਾ ਕੀ ਹੈਗਾ।
ਟਰੱਕ ਡਰਾਈਵਰ ਦੇ ਉੱਪਰ ਕਾਰਵਾਈ ਕੀਤੀ ਜਾਏਗੀ, ਕਿਉਂਕਿ ਬਹੁਤ ਜ਼ਿਆਦਾ ਤੇਜ਼ ਸਪੀਡ ਦੇ ਵਿੱਚ ਆ ਰਿਹਾ, ਲੋਕ ਕਹਿੰਦੇ ਨੇ ਕਿ ਉਹਨੇ ਬ੍ਰੇਕ ਨਹੀਂ ਲਗਾਈ।
ਮੈਂ ਕਿਹਾ ਜੀ, ਜੋ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਬਣਦੀ ਹੈ ਬਿਲਕੁਲ ਕਰਾਂਗੇ ਔਰ ਬਿਲਕੁਲ ਜੋ ਬਣਦੀ ਹੈ।
ਟਰੱਕ ਡਰਾਈਵਰ ਮੌਕੇ ਤੇ ਫੜ ਲਿਆ?
ਫੜ ਲਿਆ ਜੀ, ਫੜ ਲਿਆ, ਫੜ ਲਿਆ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਪੰਜਾਬ ਪੁਲਿਸ ਦੇ ਮੁਲਾਜ਼ਮ ਇੱਥੇ ਪਹੁੰਚੇ ਨੇ। ਤਾਂ ਫਿਲਹਾਲ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਟਰੱਕ ਡਰਾਈਵਰ ਜਦੋਂ ਭੱਜਣ ਦੀ ਕੋਸ਼ਿਸ਼ ਕਰਦਾ ਹੈ ਤਾਂ ਜਿਹੜੇ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਇਸ ਚੌਂਕ ਦੇ ਵਿੱਚ ਡਿਊਟੀ ਕਰ ਰਹੇ ਸੀ, ਤਾਂ ਉਹਨਾਂ ਦੇ ਵੱਲੋਂ ਮੌਕੇ ਤੇ ਹੀ ਉਸ ਡਰਾਈਵਰ ਨੂੰ ਫੜ ਲਿਆ ਗਿਆ, ਤਾਂ ਨਾਲ ਦੇ ਨਾਲ ਜਿਹੜਾ ਟਰੱਕ ਆ ਉਹੀ ਕਬਜ਼ੇ ਦੇ ਵਿੱਚ ਲੈ ਲਿਆ ਗਿਆ। ਤਾਂ ਫਿਲਹਾਲ ਇਸ ਭਿਆਨਕ ਐਕਸੀਡੈਂਟ ਦੇ ਵਿੱਚ ਵਿਆਹੁਤਾ ਦੀ ਮੌਤ ਹੋ ਚੁੱਕੀ ਹੈ। Jagbani ਟੀਵੀ ਦੇ ਲਈ ਸਾਹਿਲ, ਅੰਮ੍ਰਿਤਸਰ।